ਪਹਿਲਾਂ ਤਾਂ ਸੰਜੀਵ ਨੂੰ ਵਧਾਈ ਕਿ ਬਹੁਤ ਭਰਵਾਂ ਹਾਲ ਹੈ, ਚੰਗੀਆਂ ਗੱਲਾਂ ਕੀਤੀਆਂ ਜਾ ਰਹੀਆਂ ਤੇ ਸੁਣੀਆਂ ਜਾ ਰਹੀਆਂ। ਇਸ ਫਾਰਮ ਬਾਰੇ, ਇਸ ਨਾਂ ਬਾਰੇ ਬਹੁਤ ਗੱਲਾਂ ਹੋਈਆਂ ਨੇ। ਅਸੀਂ ਉਸ ਨਾਂ ਨੂੰ ਬਹੁਤ ਪਰਸਨਲ ਹੋ ਹੋ ਕੇ ਹਰ ਜਗ੍ਹਾ ਵਿਰੋਧ ਕਰੀ ਜਾ ਰਹੇ ਹਾਂ। ਚੂੰਢੀ ਮੇਲੇ ਵਾਲੀ ਤੇ ਇੱਕ ਲਿਟਰੇਰੀ ਫਾਰਮ ਦੀਆਂ ਵੱਖਰੀਆਂ ਹੋ ਸਕਦੀਆਂ। ਕੋਈ ਜ਼ਰੂਰੀ ਨਹੀਂ ਚੂੰਢੀ ਦੇ ਜਿਹੜੇ ਡਿਕਸ਼ਨਰੀ ਦੇ ਅਰਥ ਨੇ ਉਹ ਉੱਥੇ ਤੱਕ ਹੀ ਸੀਮਤ ਆ, ਉਹਦੀ ਐਕਸਪੈਂਸ਼ਨ ਵੱਡੀ ਜਾਂ ਛੋਟੀ ਹੋ ਸਕਦੀ। ਮੈਂ ਬਹੁਤ ਪਿੱਛੇ ਚਲੇ ਜਾਂਦਾ, ਦਾਂਤੇ ਕੋਲ ਜਾਂਦਾ। ਦਾ ਡਿਵਾਈਨ ਕਾਮੇਡੀ ਦੇ ਵਿੱਚ ਇੱਕ ਚੈਪਟਰ ਆ ਦਾ ਇਨਫਰਨੋ। ਉਸ ਚੈਪਟਰ ਦਾ ਰੀਜ਼ਨ ਇਹ ਆ ਕਿ ਦਾਂਤੇ ਪੇਂਟਿੰਗ ਕਰ ਰਿਹਾ ਸੀ। ਇਹ ਉਸ ਕਿਤਾਬ ਤੋਂ ਬਾਹਰ ਦੀ ਗੱਲ, ਪਹਿਲਾਂ ਦੀ ਗੱਲ। ਤੋਂ ਪੇਂਟਿੰਗ ਬਣਾ ਰਿਹਾ ਸੀ ਆਪਣੀ ਪ੍ਰੇਮਿਕਾ ਨੂੰ ਭੇਂਟ ਕਰਨ ਵਾਸਤੇ। ਤੇ ਉਹ ਕਿਸੇ ਬਹੁਤ ਪ੍ਰੋਫਿਟ ਟਾਈਪ, ਮਤਲਬ ਕਿਸੇ ਬੱਚੇ ਦੀ ਜਾਂ ਕੋਈ ਇਸ ਤਰ੍ਹਾਂ ਦੀ ਆਪਣੀ ਸਾਰੀ ਮਾਸੂਮੀਅਤ ਜਾਂ ਪਿਆਰ ਉਹਦੇ ਵਿੱਚ ਉਹ ਪਾ ਰਿਹਾ। ਉਸੇ ਵੇਲੇ ਉਹਦਾ ਦਰਵਾਜ਼ਾ ਖੜਕਦਾ ਤੇ ਪੰਜ ਸੱਤ ਲੋਕ ਜਿਹੜੇ ਕੋਈ ਸੋਸ਼ਲ ਪ੍ਰੋਗਰਾਮ ਕਰਨਾ ਜਾਂ ਹੋਰ ਆ ਜਾਂਦੇ ਨੇ। ਉਹ ਆਪਣਾ ਬਰੱਸ਼ ਛੱਡ ਕੇ ਉਹਨਾਂ ਨੂੰ ਪੁੱਛਦਾ ਵੀ ਹਾਂ ਜੀ ਦੱਸੋ। ਉਹ ਕਹਿੰਦੇ ਜੀ ਅਸੀਂ ਕੋਈ ਪ੍ਰੋਗਰਾਮ ਕਰਨਾ, ਉਹਦੇ ਲਈ ਚੰਦਾ ਚਾਹੀਦਾ। ਉਹਨਾਂ ਨੂੰ ਭਜਾ ਦਿੰਦਾ, ਮਤਲਬ ਆਲਮੋਸਟ ਝਿੜਕ ਕੇ ਗਾਲਾਂ ਕੱਢ ਕੇ ਭਜਾ ਦਿੰਦਾ, ਭੱਜੋ ਤੁਸੀਂ। ਉਹ ਉਸ ਵੇਲੇ ਇੰਨਾ ਡਿਸਟਰਬ ਹੋਇਆ ਕਿ ਉਹ ਦੁਬਾਰਾ ਸਾਰੀ ਉਮਰ ਉਹ ਪੇਂਟਿੰਗ ਨਹੀਂ ਬਣਾ ਸਕਿਆ। ਉਹ ਦੁਬਾਰਾ ਗਿਆ, ਉਹ ਬਰੱਸ਼ ਚੱਕਿਆ, ਉਹ ਸਾਰਾ ਉਹਦਾ ਮੂਡ ਟੈਂਪੋ ਜਿਹੜਾ ਉਹ ਉਹ ਖਤਮ ਹੋ ਚੁੱਕਿਆ ਸੀ। ਜਿਹੜੀ ਫੀਲਿੰਗ ਨਾਲ ਬਣਾ ਰਿਹਾ ਸੀਗਾ ਉਹ ਗਾਇਬ ਹੋ ਗਈ। ਉਹਦੇ ਵਿੱਚੋਂ ਉਹ ਦਾ ਇਨਫਰਨੋ ਚੈਪਟਰ ਲਿਖਦਾ ਡਿਵਾਈਨ ਕਾਮੇਡੀ ਦੇ ਵਿੱਚ। ਉਹ ਸਾਰਾ ਗੁੱਸਾ ਜਾਂ ਰੋਸਾ ਜਿਹੜਾ ਸੀਗਾ ਉਹ ਕੱਢਦਾ ਤੇ ਉਹਦੇ 'ਚ ਨਰਕ ਦਾ ਸੀਨ ਆ, ਤੇਲ ਦੇ ਕੜਾਹੇ ਉੱਬਲ ਰਹੇ ਨੇ ਤੇ ਉਹਨਾਂ ਕੜਾਹਿਆਂ ਦੇ ਉੱਪਰ ਉਹ ਪੰਜ ਛੇ ਬੰਦੇ ਜਿਹੜੇ ਉਹਦੇ ਕੋਲੇ ਆਏ ਸੀ ਉਹ ਪੁੱਠੇ ਲਟਕਾਏ ਹੋਏ। ਫਿਰ ਉਹਨਾਂ ਕੋਲੇ ਜਾਂਦਾ ਵੀ ਕਿਉਂ ਹੁਣ ਕਿਵੇਂ ਹੋ?
ਇੱਕ ਤਾਂ ਇਹ ਆ ਜਿਹੜਾ ਚੂੰਡੀ ਤੋਂ ਬਦਲਾ ਵੀ ਬਣ ਜਾਂਦਾ ਜਾਂ ਇਸ ਤਰ੍ਹਾਂ ਦੀ ਸਟੈਂਡ ਪੁਆਇੰਟ ਵੀ ਬਣ ਜਾਂਦੀ ਹੈ, ਪਰ ਉਹਦੇ ਨਾਲ ਜੋ ਕਾਰਜ ਹੋਇਆ, ਉਹਨੇ ਜੋ ਭੁਗਤਿਆ, ਉਹਦੇ ਲਈ ਉਹ ਵਾਜਬ ਸੀ ਤੇ ਉਹਨੇ ਉਹ ਸੱਚੀ ਮੁੱਚੀ ਨਹੀਂ ਕਢਾਇਆ ਸਿੱਟੇ, ਆਪਣੇ ਇਮੇਜੀਨੇਸ਼ਨ 'ਚ ਹੀ ਸਿੱਟੇ। ਸੋ ਮੈਨੂੰ ਲੱਗਦਾ ਕਿ ਜਿਹੜਾ ਇਹ ਫਾਰਮ ਹੈ ਜਿਹੜੀ ਇੱਕ ਤਾਂ ਕਿ ਇਹ ਇੱਕ ਲਿਟਰੇਚਰ ਦੇ ਬੰਦੇ ਦਾ ਇੱਕ ਲਿਟਰੇਰੀ ਸਰਕਲ 'ਚ ਸਹੀ ਤਰੀਕੇ ਨਾਲ ਵਿਚਰਨ ਦਾ ਤਰੀਕਾ। ਸੰਜੀਵਨ ਜਿਹੜੇ ਪ੍ਰੋਗਰਾਮ ਅਸੀਂ ਵੀ ਸਾਰੇ ਜਾਂਦੇ ਹਾਂ, ਇਹ ਕੋਈ ਪ੍ਰੋਗਰਾਮ ਹੈਪਨ ਹੁੰਦਾ ਇਹਦੇ ਸਾਹਮਣੇ, ਉਹਨੂੰ ਦੇਖਦਾ, ਇਹ ਉਹਦੇ ਵਿੱਚ ਇਹਦਾ ਦੇਖਣ ਦਾ ਤਰੀਕਾ, ਇਹਦੀ ਆਬਜ਼ਰਵੇਸ਼ਨ ਆ, ਉਹਨੂੰ ਆਪਣੇ ਤਰੀਕੇ ਨਾਲ ਕਹਿ ਰਿਹਾ। ਤੇ ਲਿਟਰੇਚਰ ਅੰਡਰਟੋਨ ਵੀ ਹੁੰਦਾ ਸੀ, ਸਾਰੇ ਜਾਣਦੇ ਹਾਂ ਕਿ ਲਿਟਰੇਚਰ ਦਾ ਅੰਡਰਟੋਨ ਹੋਣਾ ਇਹਦੀ ਕੁਆਲਿਟੀ ਹੈ। ਅਸੀਂ ਇਹ ਤੋਂ ਕਿਉਂ ਉਮੀਦ ਕਰਦੇ ਹਾਂ ਕਿ ਇਹ ਬੰਦੇ ਨੂੰ ਨਾਂ ਲੈ ਲੈ ਕੇ ਗਾਲਾਂ ਕੱਢੇ? ਅਸੀਂ ਇਹ ਕਿਉਂ ਉਮੀਦ ਕਰਦੇ ਹਾਂ ਕਿ ਉਹ ਲਿਟਰੇਚਰ ਦੀ ਥਾਂ ਤੇ ਇੱਕ ਗਾਲੀ ਗਲੋਚ ਤੇ ਆ ਜਾਵੇ? ਉਹਨੇ ਇੱਕ ਇੱਕ ਫਾਰਮ ਦੇ ਵਿੱਚ ਸੌਫਟਨੈਸ ਕ੍ਰੀਏਟ ਕੀਤੀ ਆ, ਥੋੜਾ ਡਿਸਟੈਂਸ ਵੀ ਕ੍ਰੀਏਟ ਕੀਤਾ ਸੀ, ਜਿਵੇਂ ਕਹਿੰਦੇ ਆ ਵੀ ਇਹ ਜੇ ਉਹ ਨਾਂ ਲਿਖੇ ਹੁੰਦੇ ਜਾਂ ਉਹ ਹੁੰਦਾ। ਇਹਨੂੰ ਥੋੜੇ ਜਿਹੇ ਉਸ ਡਿਸਟੈਂਸ ਤੋਂ ਜੇ ਅਸੀਂ ਪੜ੍ਹੀਏ ਤਾਂ ਇਹਦੇ 'ਚ ਉਹ ਲਿਟਰੇਰੀ ਆਨੰਦ ਹੈ ਜੋ ਇੱਕ ਉਸ ਐਂਗਲ ਤੋਂ ਖੜ੍ਹ ਕੇ ਲਿਖੀ ਲਿਖਤ ਦੇ ਵਿੱਚ ਹੋਣਾ ਚਾਹੀਦਾ। ਤੇ ਚੂੰਢੀਆਂ ਨੂੰ ਅਸੀਂ, ਜਿਵੇਂ ਮੈਂ ਕਿਹਾ ਕਿ ਉਹਦੀਆਂ ਉਹਦੇ ਅਸੀਂ ਹੋਰ ਨਵੇਂ ਅਰਥ ਘੜ ਸਕੀਏ, ਸਮਝ ਸਕੀਏ, ਇਹ ਬਿਹਤਰ ਗੱਲ ਹੈ ਮੈਨੂੰ। ਬਾਕੀ ਇੱਕ ਗੱਲ ਗਲਤੀਆਂ ਵਾਲੇ ਬਹੁਤ ਹੋਈ ਵੀ ਕਿਤਾਬ 'ਚ ਗਲਤੀਆਂ ਬਹੁਤ ਨੇ। ਇਹ ਸਾਡਾ ਇੱਕ ਪੰਜਾਬੀ ਪਬਲੀਕੇਸ਼ਨ ਦਾ ਬਹੁਤ ਵੱਡਾ ਦੁਖਾਂਤ ਹੈ। ਰੀਜ਼ਨ ਸਾਡੇ ਜਿਹੜਾ ਪਬਲੀਕੇਸ਼ਨ ਦਾ ਸਿਸਟਮ ਆ ਕਿ ਰਾਈਟਰ ਆਪਣੀ ਕਿਤਾਬ ਲਿਖਦਾ, ਉਹ ਕਿਤਾਬ ਲਿਖਣ ਤੋਂ ਬਾਅਦ ਉਹਦੇ ਕੋਲੇ ਕਿੰਨੀ ਕੁ ਪੇਸ਼ੈਂਸ ਸੀ ਇਹ ਪ੍ਰੈਕਟੀਕਲ ਆ। ਉਹਨੇ ਕਿਤਾਬ ਲਿਖਤੀ, ਉਸ ਤੋਂ ਬਾਅਦ ਉਹਦੇ 'ਚ ਹਾਜ਼ਮਾ ਕਿੰਨਾ ਗਾ ਉਸ ਕਿਤਾਬ ਨੂੰ ਰੀਵਿਜ਼ਿਟ ਕਰਨ ਦਾ, ਇੱਕ ਵੱਡੀ ਬਲੰਡਰ ਉੱਥੇ ਹੁੰਦੀ। ਉਹਨੇ ਕਿਤਾਬ ਲਿਖਤੀ, ਉਸ ਤੋਂ ਬਾਅਦ ਬਹੁਤ ਕਾਹਲ ਹੁੰਦੀ ਵੀ ਜਲਦੀ ਜਲਦੀ ਛਪ ਜਾਵੇ। ਉਹ ਜਿਹੜੀ ਕਾਹਲ ਆ ਉਹਦਾ ਉਹਦਾ ਇੱਕ ਕਾਰਨ ਆ ਇਹ ਗਲਤੀਆਂ। ਦੂਸਰਾ, ਸਿੱਧਾ ਪਬਲਿਸ਼ਰ ਨੂੰ ਦੇਤਾ, ਉਹਨੇ ਕਿਤਾਬ ਦੇਖੀ ਨਹੀਂ ਦੇਖੀ, ਕਿਸੇ ਗੱਲ ਤੇ ਪਰਖੀ ਨਹੀਂ ਪਰਖੀ, ਇਹ ਵੀ ਸਾਡੇ ਲਈ ਗਾਇਬ ਆ ਬਿਲਕੁਲ।
ਕਿਉਂਕਿ ਜਦੋਂ ਪਰਖੀ ਜਾਊਗੀ ਤਾਂ ਗਲਤੀਆਂ ਸਾਹਮਣੇ ਆ ਜਾਣਗੀਆਂ, ਉਹ ਠੀਕ ਵੀ ਹੋ ਸਕਦੀਆਂ, ਪਰ ਉਹ ਹੁੰਦਾ ਨਹੀਂ। ਸੋ ਸਾਡੇ ਇਹ ਬਸ ਦੋ ਬੰਦਿਆਂ ਦੇ ਵਿੱਚ ਇੱਕ ਡਾਇਲੌਗ ਹੈ ਜਿਹਨੂੰ ਅਸੀਂ ਪਬਲੀਕੇਸ਼ਨ ਕਹਿੰਦੇ ਹਾਂ ਪੰਜਾਬੀ। ਜਦਕਿ ਗਲਤੀਆਂ ਆਕਸਫੋਰਡ ਪਬਲੀਕੇਸ਼ਨ 'ਚ ਵੀ ਰਹਿੰਦੀਆਂ, ਇਹ ਨਹੀਂ ਕਿ ਉੱਥੇ ਨਹੀਂ ਹੁੰਦੀਆਂ, ਉੱਥੇ ਵੀ ਗਲਤੀਆਂ ਹੁੰਦੀਆਂ ਨੇ, ਪਰ ਉੱਥੇ ਇੱਕ ਸਿਸਟਮ ਹੈ ਕਿ ਇੱਕ ਪੈਨਲ ਹੁੰਦਾ ਚਾਰ ਪੰਜ ਰਾਈਟਰ ਦਾ, ਜਿਹਦੇ ਤੋਂ ਵੈਟਿੰਗ ਕਰਾਉਂਦੇ ਨੇ। ਇੱਕ ਕਿਤਾਬ ਛਪਣ ਤੋਂ ਪਹਿਲਾਂ ਉਹਨਾਂ ਨੂੰ ਦੇ ਦਿੱਤੀ ਜਾਂਦੀ ਹੈ ਵੀ ਦੇਖ ਲਓ ਕਿਵੇਂ ਆ, ਤੇ ਉਹਨਾਂ ਕੋਲੇ ਕੁਛ ਹੱਕ ਹੁੰਦੇ ਨੇ, ਉਹ ਵੀ ਰਾਈਟਰ ਦੀ ਰਾਏ ਨਾਲ ਕਿ ਰਾਈਟਰ ਉਹਨੂੰ ਅਸੈਪਟ ਕਰਦਾ ਜਾਂ ਨਹੀਂ ਕਰਦਾ। ਕਿਉਂਕਿ ਉਹ ਪ੍ਰੋਸੈਸ ਤਿੰਨ ਧਿਰਾਂ 'ਚ ਵੰਡਿਆ ਗਿਆ ਹੈ, ਇਸ ਕਰਕੇ ਉਹ 'ਚ ਗਲਤੀਆਂ ਦਾ ਚਾਂਸ ਘੱਟ ਗਿਆ। ਸੋ ਸਾਡੀ ਪਬਲੀਕੇਸ਼ਨ 'ਚ ਜੇ ਇਹ ਗੱਲ ਇੱਕ ਐਡ ਔਨ ਹੋ ਜਾਂਦੀ ਹੈ ਥਰਡ ਫੈਕਟਰ, ਤਾਂ ਇੱਕ ਸੌ ਇੱਕ ਪਰਸੈਂਟ ਗਲਤੀਆਂ ਘੱਟ ਜਾਣਗੀਆਂ ਤੇ ਕੁਝ ਊਣਤਾਈਆਂ ਜਿਨ੍ਹਾਂ ਦਾ ਅਸੀਂ ਜ਼ਿਕਰ ਕਰਦੇ ਹਾਂ ਉਹ ਵੀ ਘੱਟ ਸਕਦੀਆਂ। ਇੱਕ ਗੱਲ ਇਹਦੇ 'ਚ ਮੈਨੂੰ ਜ਼ਫਰ ਨੇ ਕੀਤੀ ਕਿ ਵੀ ਟਾਈਟਲ ਇਹ ਤੇਰਾ ਲੱਗਦਾ ਨਹੀਂ ਬਣਾਇਆ ਵਾ। ਇਹ ਟਾਈਟਲ ਮੇਰਾ ਨਹੀਂ ਬਣਾਇਆ ਵਾ, ਪਰ ਮੇਰਾ ਨਾਮ ਲਿਖਿਆ। ਸੰਜੀਵਨ ਮੇਰੇ ਕੋਲੇ ਬੜੀ ਵਾਰੀ ਆਇਆ ਕਿਤਾਬ ਦਾ ਟਾਈਟਲ ਬਣਾਉਣਾ। ਫਿਰ ਇਹਨੇ ਦੱਸਿਆ ਕਿ ਮੇਰੀ ਬੇਟੀ ਆਰਟਿਸਟ ਹੈ, ਉਹਨੇ ਇੱਕ ਟਾਈਟਲ ਬਣਾਇਆ। ਮੈਂ ਕਿਹਾ ਉਹ ਦਿਖਾ। ਉਹਨੇ ਇਹ ਟਾਈਟਲ ਦਿਖਾਇਆ ਤੇ ਮੈਂ ਇਹਨੂੰ ਕਿਹਾ ਵੀ ਇਹਦੇ ਚੋਂ ਆਹ ਹਿੱਸਾ ਕੱਢ ਦਿਓ ਤੇ ਚੂੰਢੀਆਂ ਠੀਕ ਆ। ਇਹਦੇ ਜਿਹੜੀ ਫਿਗਰ ਆ, ਇਹ ਇਸ ਵਰਕ ਦੇ ਲਿਟਰੇਰੀ ਹੋਣ ਨੂੰ ਉਹਦਾ ਨੁਕਸਾਨ ਕਰਦਾ, ਉਹਦਾ ਨੁਕਸਾਨ ਕਰਦਾ। ਐਬਸਟ੍ਰੈਕਸ਼ਨ ਇਕੱਲੀ ਇਹ ਨਹੀਂ ਹੈ ਵੀ ਉਹ ਤੁਹਾਨੂੰ ਵੀ ਤੁਹਾਨੂੰ ਗੱਲ ਸਮਝ ਨਹੀਂ ਆਉਂਦੀ ਜਾਂ ਐਬਸਟ੍ਰੈਕਸ਼ਨ ਇੱਕ ਬਿਊਟੀਫੁਲ ਚੀਜ਼ ਆ, ਬਹੁਤ ਸੁੰਦਰ ਚੀਜ਼ ਆ ਐਬਸਟ੍ਰੈਕਸ਼ਨ। ਉਹਦੇ 'ਚ ਇੰਨੀ ਸਪੇਸ ਹੁੰਦੀ ਆ, ਜਿਵੇਂ ਅਸੀਂ ਕਹਿੰਦੇ ਅਸੀਂ ਨਾਂ ਲੱਭਦੇ ਫਿਰਦੇ ਹਾਂ, ਨਹੀਂ ਲੱਭਦੇ, ਇੱਕ ਸਪੇਸ ਆ। ਐਬਸਟ੍ਰੈਕਸ਼ਨ 'ਚ ਵੀ ਇੱਕ ਸਪੇਸ ਹੁੰਦੀ ਆ ਕਿ ਜਿਹੜਾ ਵਿਊਅਰ ਆ ਉਹ ਥੋੜ੍ਹੀ ਜਿਹੀ ਵੱਡੀ ਉਡਾਰੀ ਮਾਰ ਸਕਦਾ, ਉਹ ਕੁਛ ਵੱਧ ਸੋਚ ਸਕਦਾ, ਉਹਦੇ ਮਨ 'ਚ ਕੁਛ ਕੁਐਸਚਨ ਹੋਰ ਪੈਦਾ ਹੋ ਸਕਦੇ ਨੇ, ਤੇ ਇਹ ਇੱਕ ਖੂਬੀ ਹੁੰਦੀ ਹੈ ਆਰਟ। ਬਸ ਇਹੀ ਦੋ ਚਾਰ ਗੱਲਾਂ ਕਰਨੀਆਂ। Thank you so much.